ਅੱਜਾ ਬਾਪੂ ਚੱਲਿਆ।
ਸਰ, ਧੱਕਾ ਥੋੜੀ।
ਤਗੜੇ ਰਹਿਣਾ। ਜਿਹਦੇ ਪੁੱਤ ਸ਼ੇਰ ਪੁੱਤ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ।
ਬਿਕਰਮ ਸਿੰਘ ਮਜੀਠੀਆ। ਬਿਕਰਮ ਸਿੰਘ ਮਜੀਠੀਆ।
ਬਿਲਕੁਲ ਨਹੀਂ, okay, I love you guys.
Sardar Bikram Singh Majithia, Sardar Bikram Singh Majithia.
ਚੱਲ ਚੱਲ। ਚੱਲ ਯਾਰ, ਪੌੜੀ ਤੋਂ ਗਿਰਨਾ ਚਾਹੀਦਾ ਬਈ, ਡਿੱਗਣਾ ਨਹੀਂ। ਚੱਕਰ ਹੀ ਨਹੀਂ।
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ ਆ ਜਾ।
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ।
ਅਜਾ ਬਾਪੂ ਚੱਲਿਆ।
ਸਰ,
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ।
ਜਿਹਦੇ ਪੁੱਤ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ।
ਬਿਕਰਮ ਸਿੰਘ ਮਜੀਠੀਆ।
ਬਿਲਕੁਲ ਨਹੀਂ, okay, I love you guys.
Sardar Bikram Singh Majithia, Sardar Bikram Singh Majithia.
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਦੇਖੋ, ਲੇਡੀਜ਼ ਨੂੰ ਨਾ ਧੱਕੇ ਮਾਰੋ, ਇਹ ਤਾਂ ਬੜੀ ਗੱਲ ਦਾ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ। ਲਾਈ ਕਿੱਥੇ ਆ? ਆਹ ਹਾਲ ਵੇਖ ਲਓ ਜੀ। ਆਹ ਮੈਂ ਹੀ ਦਿਖਾਉਣਾ, ਦਿਖਾ ਮੈਨੂੰ। ਆ ਇੱਧਰ ਵੀ ਮਾਰੀ ਲਾਈ, ਅੱਗੇ ਤੱਕ ਲਿਆ ਕੇ ਮਾਰ। ਇੱਕ ਮਿੰਟ, ਚੱਲ। ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ, ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ। ਆ ਇੱਧਰ ਵੀ ਸਾਰਾ ਗਲੀ ਬੰਦ ਕੀਤੀ ਹੈ, ਮਤਲਬ ਜਿਵੇਂ ਪਤਾ ਨਹੀਂ ਕੀ ਆ। ਜੇ ਕੋੜਾ ਕੋਲ ਵੀ ਵੈਸੇ ਹੀ ਜਾਣ ਨੂੰ ਤਿਆਰ ਆ। ਇਸ ਲਈ ਹੁਣ ਕਿੱਧਰ ਗਏ ਜੀ ਸਵਰਨਦੀਪ ਜੀ? ਤੁਸੀਂ ਕੰਮ ਕੀਤਾ ਸੀ ਮੇਰੇ ਨਾਲ।
ਹਾਂਜੀ।
ਤੁਸੀਂ ਕਮਿਟਮੈਂਟ ਕੀਤੀ, ਉੱਥੇ ਜਾਣਾ ਕਿ ਨਹੀਂ?
ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ।
ਪੰਜਾਬ ਸਰਕਾਰ,
ਸਰਦਾਰ ਮੁਰਦਾਬਾਦ, ਮੁਰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ।
ਅਜਾ ਬਾਪੂ ਚੱਲਿਆ।
ਸਰ,
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ।
ਜਿਹਦੇ ਪੁੱਤ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ।
ਬਿਕਰਮ ਸਿੰਘ ਮਜੀਠੀਆ।
ਬਿਲਕੁਲ ਨਹੀਂ, okay, I love you guys.
Sardar Bikram Singh Majithia, Sardar Bikram Singh Majithia.
ਚੱਲ ਚੱਲ।
ਚੱਲ ਯਾਰ, ਪੌੜੀ ਤੋਂ ਗਿਰਨਾ ਚਾਹੀਦਾ ਬਾਈ, ਡਿੱਗਣਾ ਨਹੀਂ। ਚੱਕਰ ਹੀ ਨਹੀਂ।
ਸਰਦਾਰ ਬਿਕਰਮ ਸਿੰਘ ਮਜੀਠੀਆ।
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ ਮੈਂ ਤੁਹਾਡੇ ਨਾਲ ਤੁਸੀਂ।